ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਬੁੱਧਵਾਰ ਦਾ, ਟਾਈਮ ਜਿਹੜਾ ਸ਼ਾਮ ਦਾ, ਤੇ ਆਪਾਂ ਲੱਗੇ ਹਾਂ ਜੀ ਸਬਜ਼ੀ ਨੂੰ ਤੜਕਾ ਲਗਾਉਣ। ਤੇ ਹੁਣ ਆਪਾਂ ਇੱਥੇ ਬਣਾ ਰਹੇ ਹਾਂ ਜੀ ਸਬਜ਼ੀ, ਤੇ ਸਬਜ਼ੀ ਆਪਾਂ ਬਣਾ ਰਹੇ ਹਾਂ ਜੀ ਆਲੂ ਮਟਰ। ਤੇ ਆਪਾਂ ਜਿਵੇਂ ਮਸਾਲਾ ਵਗੈਰਾ, ਹਰੀ ਮਿਰਚ, ਪਿਆਜ਼ ਤੇ ਅਦਰਕ ਆਪਾਂ ਕੁੰਡੇ ਦੇ ਵਿੱਚ ਕੁੱਟ ਲਿਆ, ਤੇ ਆਪਾਂ ਹੁਣ ਤੜਕਾ ਲਗਾਉਂਦੇ ਹਾਂ ਸਬਜ਼ੀ ਨੂੰ। ਤੇ ਹਾਂਜੀ, ਆਪਾਂ ਹੁਣ ਸਬਜ਼ੀ ਜਾਣੀ ਕਿ ਮਸਾਲਾ ਜਿਹੜਾ ਆਪਣਾ ਪੱਕ ਜੂਗਾ, ਤੜਕਾ ਲਗਾਤਾ ਆਪਾਂ। ਤੇ ਨਾਲ ਦੀ ਨਾਲ ਹੀ ਮੈਂ ਇੱਥੋਂ ਜਿਵੇਂ ਸਮਾਨ, ਤੇਲ ਵਗੈਰਾ ਤੇ ਮਸਾਲੇਦਾਨੀ ਹੈ ਨਾ, ਇਹ ਚੱਕ ਦਿੰਦੀ ਹਾਂ ਨਾਲ ਦੀ ਨਾਲ ਹੀ ਸਮਾਨ। ਤੇ ਇੱਧਰ ਮੈਂ ਨਾਲ ਦੀ ਨਾਲ ਗੱਲਾਂ ਵੀ ਕਰ ਰਹੀ ਸੀ, ਸੁਣ ਰਹੀ ਸੀ ਉਹਨਾਂ ਦੀਆਂ, ਸੀਰਤ ਦੀਆਂ ਤੇ ਅਰਸ਼ਨੂਰ ਦੀਆਂ। ਦੋਨੇ ਭੈਣ ਭਰਾ ਪਹਿਲਾਂ ਉਹ ਪੋਪਕੋਰਨ ਬਣਾ ਕੇ ਹਟੇ ਸੀਗੇ, ਖੁਦ ਹੀ ਬਣਾ ਲਏ ਸੀ ਵਿਚਾਰਿਆਂ ਨੇ ਬਣਾ ਕੇ, ਤੇ ਹੁਣ ਬੈਠੇ ਇੱਧਰ ਖਾ ਰਹੇ ਸੀਗੇ ਤੇ ਨਾਲ ਉਹ ਗੱਲਾਂ ਬਾਤਾਂ ਕਰ ਰਹੇ ਸੀਗੇ, ਤੇ ਮੈਂ ਉਹਨਾਂ ਦੀਆਂ ਵਿੱਚ ਸੁਣ ਰਹੀ ਸੀ, ਕਿਉਂਕਿ ਨੂਰ ਕਈ ਵਾਰੀ ਜਿਵੇਂ ਸੀਰਤ ਨੂੰ ਛੇੜ ਦਿੰਦਾ ਨਾ, ਉਹ ਛੋਟੀ ਕਰਕੇ ਉਹ ਕਿਵੇਂ ਚੌੜ ਪੈ ਜਾਂਦਾ, ਉਹਨੂੰ ਕੁਛ ਕਹਿ ਦਿੰਦਾ, ਫਿਰ ਉਹ ਜਲਦੀ ਮੈਨੂੰ ਆਵਾਜ਼ ਦਿੰਦੀ ਆ ਵੀ ਮਾਮੀ ਮੈਨੂੰ ਐਵੇਂ ਕਹਿੰਦਾ ਹੈ ਜਾਂ ਮੈਨੂੰ ਇੱਦਾਂ ਹੈ ਨਾ ਕਰਦਾ। ਅਤੇ ਨਾਲ ਮੈਂ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ ਅਤੇ ਨਾਲ ਨਾਲ ਮੈਂ ਆਪਣਾ ਜਿਹੜਾ ਕੰਮ ਸੀਗਾ ਉਹ ਕਰ ਰਹੀ ਸੀ। ਅਤੇ ਚਲੋ ਜੀ, ਹੁਣ ਇੱਥੇ ਮਸਾਲਾ ਪੱਕ ਰਿਹਾ ਅਤੇ ਬਾਅਦ ਵਿੱਚ ਆਪਾਂ ਫਿਰ ਸਬਜ਼ੀ ਜਿਹੜੀ ਉਹ ਪਾ ਦਿੰਦੇ ਹਾਂ।
ਛੱਡਿਆ ਜਾਣ ਕੇ ਛੇੜਦਾ ਪੁੱਤ, ਛੱਡਿਆ।
ਤੇ ਹਾਂਜੀ, ਆਪਣਾ ਜਿਹੜਾ ਮਸਾਲਾ ਸੀਗਾ ਉਹ ਪੱਕ ਚੁੱਕਿਆ, ਤੇ ਆਪਾਂ ਸਬਜ਼ੀ ਜਿਹੜੀ ਆ ਧੋ ਲਈ ਸੀ, ਜਾਣੀ ਕਿ ਆਲੂ ਤੇ ਮਟਰ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਦੇ ਵਿੱਚ ਪਾ ਕੇ ਤੇ ਸਬਜ਼ੀ ਆਪਾਂ ਰੱਖ ਦਿੰਦੇ ਹਾਂ ਪੱਕਣ ਵਾਸਤੇ। ਤੇ ਥੋੜ੍ਹੀ ਥੋੜ੍ਹੀ ਅੱਗ ਹੀ ਰੱਖੀ ਆ ਮੈਂ, ਜ਼ਿਆਦਾ ਤੇਜ਼ ਨਹੀਂ ਕੀਤੀ। ਤੇ ਸਬਜ਼ੀ ਆਪਣੀ ਜਿਹੜੀ ਆ ਉਹ ਪੱਕ ਜੂਗੀ ਇੱਥੇ। ਤੇ ਇੱਧਰ ਸੀਰਤ ਨੂੰ ਨਾ ਨੂਰ ਕਹਿ ਰਿਹਾ ਸੀਗਾ ਵੀ ਕਹਿੰਦਾ ਤੈਨੂੰ ਅਸੀਂ ਰੱਖ ਲੈਣਾ, ਵੀ ਤੈਨੂੰ ਜਾਣ ਨਹੀਂ ਦੇਣਾ ਮੰਮਾ ਕੋਲੇ ਤੇਰੀ ਕੋਲੇ। ਕਹਿੰਦਾ ਮੈਂ ਭੂਆ ਨੂੰ ਕਹਿ ਦੇਣਾ ਵੀ ਅਸੀਂ ਇਹਨੂੰ ਰੱਖ ਲੈਣਾ, ਵੀ ਤੂੰ ਸਾਡੀ ਕੁੜੀ ਬਣ ਗਈ। ਤੇ ਕਹਿੰਦਾ ਵੀ ਉਹ ਕਹੀ ਜਾਂਦੀ ਸੀ, ਨਹੀਂ ਮਾਮੀ ਇਹ ਮੈਨੂੰ ਐਂ ਕਹਿੰਦਾ ਵੀ ਮੈਂ ਤੈਨੂੰ ਮੰਮੀ ਕੋਲੇ ਨਹੀਂ ਜਾਣ ਦੇਣਾ, ਕਿਉਂਕਿ ਉਹ ਛੋਟੀ ਕਰਕੇ ਹੈ ਨਾ, ਤੇ ਫਿਰ ਬਸ ਉਹ ਜਾਣ ਕੇ ਉਹਨੂੰ ਛੇੜ ਦਿੰਦਾ, ਫਿਰ ਉਹ ਵਿਚਾਰੀ ਖਿੱਝ ਜਾਂਦੀ ਆ। ਤੇ ਇਸੇ ਤਰ੍ਹਾਂ ਹੀ ਦੋਨੇ ਭੈਣ ਭਰਾ ਨਾਲੇ ਤਾਂ ਪੋਪਕੋਰਨ ਖਾ ਰਹੇ ਸੀ ਤੇ ਨਾਲੇ ਜਿਦਾ ਜਦਾਈ ਕਰੀ ਜਾਂਦੇ ਸੀਗੇ। ਤੇ ਚਲੋ ਜੀ, ਆਪਣੀ ਸਬਜ਼ੀ ਨੂੰ ਤੜਕਾ ਲੱਗ ਚੁੱਕਿਆ ਤੇ ਸਬਜ਼ੀ ਆਪਣੀ ਹੁਣ ਪੱਕ ਜੂਗੀ, ਆਪਾਂ ਅਗਲੇ ਕੰਮ ਧੰਦੇ ਦੇਖਦੇ ਹਾਂ।
ਅਤੇ ਹਾਂਜੀ ਲਓ ਜੀ, ਇੱਥੇ ਹੁਣ ਹੋ ਚੁੱਕਿਆ ਜੀ ਅਗਲੇ ਦਿਨ ਦਾ, ਯਾਨੀ ਕਿ ਵੀਰਵਾਰ ਦਾ ਸਵੇਰ ਦਾ ਟਾਈਮ ਹੈ। ਅਤੇ ਮੈਂ ਲੱਗੀ ਸੀ ਗੋਹਾ ਚੱਕਣ। ਵੈਸੇ ਮੈਨੂੰ ਕਾਫੀ ਦਿਨ ਹੋ ਗਏ ਸੀ ਹੈ ਨਾ, ਮੈਂ ਇੱਧਰੋਂ ਯਾਨੀ ਕਿ ਉਵੇਂ ਕੰਮ ਜਿਵੇਂ ਪਹਿਲਾਂ ਮੈਂ ਇਕੱਲੀ ਸੰਭਾਲਦੀ ਸੀਗੀ ਹੈ ਨਾ ਪਸ਼ੂ, ਅਤੇ ਹੁਣ ਮੈਂ ਉਸ ਤਰ੍ਹਾਂ ਨਹੀਂ ਆਈ ਸੀ ਇੱਧਰਲੀ ਸਾਈਡ ਕਿਉਂਕਿ ਹੈ ਨਾ ਬਿਮਾਰ ਕਰਕੇ। ਅਤੇ ਪਰ ਫਿਰ ਵੀ ਮੈਨੂੰ ਵੀ ਲੂਣੀ ਜਿਹੀ ਉੱਠਦੀ ਸੀਗੀ, ਇੱਕ ਮਨ ਦੇ ਵਿੱਚ ਐਂ ਹੁੰਦਾ ਸੀ ਹੈ ਨਾ ਵੀ ਮੈਂ ਬਿਲਕੁਲ ਵੀ ਆਪਦੇ ਪਸ਼ੂਆਂ ਨੂੰ ਨਹੀਂ ਦੇਖਿਆ ਜਾ ਕੇ ਵਿਚਾਰਿਆਂ ਨੂੰ, ਕਿਉਂਕਿ ਮੋਹ ਪੈ ਜਾਂਦਾ ਜਿਹੜਾ ਵੀ ਬੰਦਾ, ਚਾਹੇ ਕੋਈ ਔਰਤ ਆ ਚਾਹੇ ਮਰਦ ਆ, ਕੋਈ ਵੀ ਇਨਸਾਨ ਆ ਨਾ, ਵੀ ਆਪਾਂ ਜਦੋਂ ਵੀ ਕੋਈ ਵੀ ਕਿੱਤਾ ਅਪਣਾ ਲੈਂਦੇ ਹਾਂ ਨਾ, ਅਤੇ ਫਿਰ ਆਪਣਾ ਨਾ ਉਸ ਉਹਦੇ ਵਿੱਚ ਮੋਹ ਪੈ ਜਾਂਦਾ ਉਸ ਧੰਦੇ ਦੇ ਵਿੱਚ, ਅਤੇ ਫਿਰ ਆਪਾਂ ਨੂੰ ਇਸ ਤਰ੍ਹਾਂ ਹੁੰਦਾ ਹੈ ਨਾ ਵੀ ਉੱਧਰ ਵੀ ਆਪਾਂ ਕਿਉਂ ਕੰਮ ਉਹ ਛੱਡਿਆ ਹੈ ਨਾ। ਅਤੇ ਮੈਨੂੰ ਤਾਂ ਬਹੁਤ ਜ਼ਿਆਦਾ ਲਗਾਵ ਆ ਇਹਨਾਂ ਦੇ ਨਾਲ, ਬਹੁਤ ਜ਼ਿਆਦਾ ਹੈ ਨਾ, ਵੀ ਮੈਨੂੰ ਐਂ ਹੁੰਦਾ ਹੈ ਨਾ ਵੀ ਮੈਂ ਦੇਖਿਆ ਵੀ ਨਹੀਂ ਵਿਚਾਰਿਆਂ ਨੂੰ। ਅਤੇ ਅੱਜ ਮੈਂ ਕਿਹਾ ਵੀ ਚੱਲ ਮੈਂ ਠੀਕ ਹਾਂ ਕੁਛ, ਅਤੇ ਚੱਲ ਮੈਂ ਅੱਜ ਕਰਦੀ ਹਾਂ ਥੋੜ੍ਹਾ ਬਹੁਤਾ ਕੰਮ। ਵੈਸੇ ਸਵੇਰ ਦੇ ਟਾਈਮ 'ਤੇ ਸੰਨੀ ਵਗੈਰਾ ਤਾਂ ਮੈਂ ਨਹੀਂ ਕੀਤੀ ਸੀਗੀ, ਕਿਉਂਕਿ ਮੈਂ ਹੌਲੀ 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 ਸ਼ੁਰੂਆਤ ਕਰ ਰਹੀ ਹਾਂ ਆਪਣੇ ਕੰਮ ਦੀ। ਪਹਿਲਾਂ ਦੀ ਤਰ੍ਹਾਂ ਹੌਲੀ ਹੌਲੀ ਆਪਾਂ ਰੂਟੀਨ ਦੇ ਵਿੱਚ ਆਵਾਂਗੇ ਅਤੇ ਹੈ ਨਾ ਵੀ ਆਪਣੇ ਕੰਮ ਦੇ ਵਿੱਚ ਵੀ ਪਹਿਲਾਂ ਦੀ ਤਰ੍ਹਾਂ ਆਪਾਂ ਆਪਦਾ ਜਿਹੜਾ ਸਾਰਾ ਕੰਮ ਸੰਭਾਲਾਂਗੇ। ਅਤੇ ਹੁਣ ਪਹਿਲਾਂ ਮੈਂ ਇੱਥੋਂ ਗੋਹਾ ਚੱਕ ਲਾਂ, ਅਤੇ ਇਹ ਮੈਂ ਸਿੱਟਣ ਵਾਸਤੇ ਯਾਨੀ ਕਿ ਪੱਥਣ ਵਾਸਤੇ ਪੱਥ ਰਹੀ ਸੀਗੀ, ਸੱਟ ਰਹੀ ਸੀ ਸੋਰੀ, ਪੱਥਣ ਵਾਸਤੇ। ਅਤੇ ਮੈਂ ਕਿਹਾ ਵੀ ਚੱਕ ਕੇ ਚੱਲ ਦੋ ਚਾਰ ਬੱਠਲ ਵੀ ਅੱਜ ਪੱਥ ਲੈਂਦੀ ਹਾਂ ਹੈ ਨਾ, ਵੀ ਪਾਥੀਆਂ ਬਿਨਾਂ ਵੀ ਨਹੀਂ ਸਰਦਾ ਹੈਗਾ। ਅਤੇ ਫਿਰ ਅਗਾਂਹ ਜਦੋਂ ਵੀ ਪਸ਼ੂ ਸੂਣ ਸੂਣਗੇ ਅਤੇ ਫਿਰ ਆਪਾਂ ਰੇਟੀ ਵਗੈਰਾ ਵੀ ਬਣਾਇਆ ਕਰਨੀ, ਉਦੋਂ ਵੀ ਪਾਥੀਆਂ ਪੁੱਥੀਆਂ ਚਾਹੀਦੀਆਂ ਆਪਾਂ ਨੂੰ ਹੈ ਨਾ। ਅਤੇ ਚਲੋ ਜੀ, ਹੁਣ ਮੈਂ ਪਹਿਲਾਂ ਇੱਥੋਂ ਚੱਕ ਕੇ ਗੋਹਾ ਵੀ ਪੱਥਣ ਵਾਸਤੇ ਸਿੱਟ ਲਾਂ, ਅਤੇ ਫਿਰ ਇਹਨਾਂ ਨੂੰ ਪਾਣੀ ਪੂਣੀ ਪਿਆ ਕੇ ਵਿਚਾਰੀਆਂ ਨੂੰ ਇੱਧਰ ਬੰਨੂੰਗੀ। ਦੇਖਦੀ ਹਾਂ ਸ਼ਾਮ ਨੂੰ ਨਵਾ ਦੂੰਗੀ, ਹੁਣ ਨਵਾਉਂਦੀ ਤਾਂ ਨਹੀਂ, ਇਕੱਲਾ ਪਾਣੀ ਪਿਆ ਕੇ ਬੰਨ੍ਹ ਦੂੰਗੀ। ਅਤੇ ਹਾਂਜੀ ਆਪਾਂ ਯਾਨੀ ਕਿ ਪਾਣੀ ਪੂਣੀ ਪਿਆ ਕੇ ਮੱਝਾਂ ਨੂੰ ਉੱਧਰਲੀ ਸਾਈਡ ਕਰਤਾ ਸੀਗਾ, ਇੱਧਰਲੀਆਂ ਨੂੰ। ਅਤੇ ਹੁਣ ਪਹਿਲਾਂ ਮੈਂ ਇੱਧਰੋਂ ਸੁੰਬਰਦੀ ਹਾਂ ਅਤੇ ਫਿਰ ਇੱਕ ਵੈੜ ਅਤੇ ਝੋਟੀ ਰਹਿ ਗਈ, ਉਹਨਾਂ ਨੂੰ ਮੈਂ ਇੱਥੇ ਹੀ ਬੰਨ੍ਹ ਦੂੰਗੀ ਇੱਧਰਲੀ ਸਾਈਡ, ਕਿਉਂਕਿ ਉੱਧਰੋਂ ਫਿਰ ਧੁੱਪ ਪੈਂਦੀ ਆ ਅਤੇ ਜੇ ਇੱਧਰ ਨੂੰ ਕਰਦੀ ਹਾਂ ਤਾਂ ਫਿਰ ਉਹ ਭਿੜਦੀਆਂ ਨੇ, ਤਾਂ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਮੈਂ ਇੱਧਰ ਪਾਸੇ ਬੰਨ੍ਹਦੀ ਹੁੰਦੀ ਹਾਂ। ਅਤੇ ਚਲੋ ਜੀ, ਮੈਂ ਇੱਥੋਂ ਸੁੰਬਰ ਕੇ ਅਤੇ ਪਹਿਲਾਂ ਮੈਂ ਮੱਝ ਨੂੰ, ਝੋਟੀ ਨੂੰ ਅਤੇ ਵੈੜ ਨੂੰ ਇੱਧਰ ਕਰ ਦਿਆਂ, ਫਿਰ ਬਾਕੀ ਸਾਰਾ ਸੁੰਬਰ ਕੇ ਅਤੇ ਆਪਣਾ ਜਿਹੜਾ ਇੱਧਰੋਂ ਕੰਮ ਹੋ ਜਾਊਗਾ ਖਤਮ, ਕਿਉਂਕਿ ਮੈਂ ਅੱਜ ਨਵਾਈਆਂ ਨਹੀਂ, ਨਵਾਉਂਗੀ ਮੈਂ ਸ਼ਾਮ ਨੂੰ। ਅਤੇ ਹਾਂਜੀ ਆਪਾਂ ਉੱਧਰੋਂ ਜਿਹੜਾ ਸਾਰਾ ਕੰਮ ਨਿਬੇੜਿਆ ਸੀ ਅਤੇ ਉਸ ਤੋਂ ਬਾਅਦ ਨਾ ਮੇਰਾ ਵਿਹੜਾ ਵੀ ਰਹਿੰਦਾ ਸੀ ਸੁੰਬਰਨ ਵਾਲਾ, ਅਤੇ ਕਿਉਂਕਿ ਹੁਣ ਥੋੜ੍ਹਾ ਜਿਹਾ ਮੈਂ ਲੇਟ ਹੋ ਜਾਂਦੀ, ਕਿਉਂਕਿ ਹੌਲੀ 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 ਆਪਣਾ ਜਿਹੜਾ ਕੰਮ ਮੈਂ ਕਰ ਰਹੀ ਹਾਂ ਹੁਣ। ਅਤੇ ਹੁਣ ਮੈਂ ਲੱਗੀ ਹਾਂ ਵਿਹੜਾ ਸੁੰਬਰਨ, ਅਤੇ ਇੱਕ ਤਾਂ ਹਵਾ ਚੱਲ ਰਹੀ ਆ ਅਤੇ ਧੁੱਪ ਇੰਨੀ ਜ਼ਿਆਦਾ ਤਿੱਖੀ ਆ ਨਾ ਵੀ ਇਸ ਤਰ੍ਹਾਂ ਲੱਗ ਰਿਹਾ ਵੀ ਪਤਾ ਨਹੀਂ ਬਹੁਤ ਜ਼ਿਆਦਾ ਵੱਡਾ ਦਿਨ ਆ ਗਿਆ, ਪਰ ਟਾਈਮ ਕੁਛ ਵੀ ਨਹੀਂ ਹੋਇਆ ਹੁੰਦਾ, ਧੁੱਪ ਹੀ ਜ਼ਿਆਦਾ ਤੇਜ਼ ਹੁੰਦੀ ਆ।
ਅਤੇ ਇੱਥੇ ਨਾ ਇੱਕ ਜਿਹੜੀ ਉਹਦੇ 'ਚ ਰਹਿੰਦੀ ਹੁੰਦੀ ਆ ਪਾਣੀ ਦੇ ਵਿੱਚ, ਕੀ ਹੁੰਦੀ ਆ, ਮਗਰਾਈ ਹੈ ਨਾ, ਅਤੇ ਉਹ ਆ ਗਈ, ਪਤਾ ਨਹੀਂ ਵਿਚਾਰੀ ਕਿੱਦਾਂ ਆ ਗਈ, ਕੁੱਤਿਆਂ ਨੇ ਉਹਨੂੰ ਘੇਰ ਲਿਆ ਅਤੇ ਉਹਦੇ ਵਿਚਾਰੀ ਦੇ ਖੰਭ ਖੁੰਭ ਜਿਹੇ ਪੱਟ 'ਤੇ ਮਸਾਂ ਛਡਾਈ ਅਸੀਂ। ਉਹ ਵੀ ਗੇਟ ਖੁੱਲ੍ਹਾ ਸੀ ਕਿਉਂਕਿ ਇਸ ਵਕਤ ਗੇਟ ਖੋਲ੍ਹ ਦਿੰਦੇ ਹਾਂ ਅਸੀਂ, ਅਤੇ ਉਹਦੇ ਕਰਕੇ ਪਤਾ ਚੱਲ ਗਿਆ, ਵਿਚਾਰੀ ਦੀ ਚੱਲ ਜਾਨ ਬਚਾ ਲਈ ਹੈ ਨਾ। ਅਤੇ ਫਿਰ ਆਪਣੇ ਨਿਆਈ 'ਚ ਉੱਥੇ ਜਾਣੀ ਕਿ ਛੱਡ ਆਂਦੀ ਫਿਰ ਵਿਚਾਰੀ, ਵੀ ਚੱਲ ਇੱਥੇ ਪਾਣੀ ਦੇ ਵਿੱਚ ਰਹਿ ਜੂਗੀ। ਅਤੇ ਚਲੋ ਜੀ, ਹੁਣ ਪਹਿਲਾਂ ਵਿਹੜਾ ਸੁੰਬਰ ਲਾਂ ਅਤੇ ਉਸ ਤੋਂ ਬਾਅਦ ਮੈਂ ਕੱਪੜਿਆਂ ਨਾਲ ਵੀ ਮੱਥਾ ਲਾਉਣਾ ਹਾਲੇ। ਕੱਪੜੇ ਵੀ ਮੇਰੇ ਦੋ ਦਿਨਾਂ ਦੇ ਹੋਏ ਪਏ ਨੇ ਅਤੇ ਬੈੱਡ ਸ਼ੀਟਾਂ ਵੀ ਹੋਈਆਂ ਪਈਆਂ ਏ, ਸੋਫਿਆਂ ਦੇ ਕਵਰ ਵਗੈਰਾ ਵੀ ਉਤਾਰੇ ਸੀਗੇ ਮੈਂ ਕੱਲ੍ਹ, ਅਤੇ ਸਾਰੇ ਕੱਪੜੇ ਧੋਊਂਗੀ। ਪਹਿਲਾਂ ਮੈਂ ਵਿਹੜਾ ਸੁੰਬਰ ਦਿਆਂ, ਕਿਉਂਕਿ ਫਿਰ ਧੁੱਪ ਦੇ ਵਿੱਚ ਨਾ ਵਿਹੜਾ ਸੁੰਬਰਨਾ ਬਹੁਤ ਔਖਾ ਲੱਗਦਾ। ਪਹਿਲਾਂ ਵਿਹੜਾ ਸੁੰਬਰ ਕੇ, ਇੱਕ ਆਇਆ ਹਵਾ ਚੱਲ ਪੈਂਦੀ ਹੈ, ਫਿਰ ਸੁੰਬਰਿਆ ਵੀ ਨਹੀਂ ਜਾਂਦਾ, ਬਹੁਤ ਔਖਾ ਲੱਗਦਾ, ਅਤੇ ਇਸ ਤਰ੍ਹਾਂ ਵੀ ਨਹੀਂ ਆਪਾਂ ਛੱਡ ਸਕਦੇ ਹੈ ਨਾ। ਅਤੇ ਪਹਿਲਾਂ ਵਿਹੜਾ ਸੁੰਬਰ ਲਾਂ ਅਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਧੋਣੀ ਆ। ਅਤੇ ਹਾਂਜੀ, ਲਓ ਜੀ, ਆਪਾਂ ਵਿਹੜਾ ਵਗੈਰਾ ਸੁੰਬਰ ਲਿਆ ਸੀਗਾ ਅਤੇ ਉਸ ਤੋਂ ਬਾਅਦ ਕੱਪੜੇ ਵੈਸੇ ਮੈਂ ਮਸ਼ੀਨ ਦੇ ਵਿੱਚ ਪਹਿਲਾਂ ਹੀ ਪਾ ਦਿੱਤੇ ਸੀ, ਮਸ਼ੀਨ ਚਲਾਤੀ ਸੀਗੀ, ਅਤੇ ਆਪਣੇ ਕੁਛ ਕੱਪੜੇ ਧੁੱਪ ਗਏ ਨੇ ਅਤੇ ਮਸ਼ੀਨ ਚੋਂ ਆਪਾਂ ਕੱਢ ਲਏ ਅਤੇ ਹੁਣ ਆਪਾਂ ਨਿਚੋੜ ਦਿੰਦੇ ਹਾਂ, ਯਾਨੀ ਕਿ ਪਾਣੀ ਕੱਢ ਲੈਂਦੇ ਹਾਂ, ਅਤੇ ਕੁਛ ਕੱਪੜੇ ਆਪਣੇ ਧੁੱਪ ਰਹੇ ਨੇ ਅਤੇ ਸਾਰੇ ਕੱਪੜੇ ਆਪਾਂ ਪਹਿਲਾਂ ਧੋ ਲੈਂਦੇ ਹਾਂ। ਅਤੇ ਬਾਕੀ ਮੈਨੂੰ ਸੱਚ ਕਮੈਂਟ ਆਇਆ ਸੀਗਾ ਜੀ ਅੱਜ ਇੱਕ ਕਿ ਕੰਬਲ ਹੱਥੀਂ ਧੋਣਾ ਵੀ ਜਾਣੀ ਕਿ ਥਾਪੀ ਦੇ ਨਾਲ ਤੁਸੀਂ ਧੋਵੋ ਅਤੇ ਹੈ ਨਾ ਵੀ ਉਹ ਵਾਲੀ ਵੀਡੀਓ ਜਾਣੀ ਕਿ ਸ਼ੇਅਰ ਕਰੋ। ਅਤੇ ਹਾਂਜੀ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਵੀਡੀਓ ਹੱਥੀਂ ਕੰਬਲ ਧੋਣ ਦੀ। ਮੇਰਾ ਵੈਸੇ ਇੱਕ ਕੰਬਲ ਰਹਿੰਦਾ ਹਾਲੇ ਧੋਣ ਵਾਲਾ ਅਤੇ ਮੈਂ ਜ਼ਰੂਰ ਸ਼ੇਅਰ ਕਰੂੰਗੀ ਵੀਡੀਓ, ਪਰ ਵੀਰੇ ਮੈਂ ਹਾਲੇ ਹੈ ਨਾ ਮੈਂ ਰਿਕੁਐਸਟ ਹੀ ਕਰਦੀ ਹਾਂ ਤੁਹਾਨੂੰ, ਕਿਉਂਕਿ ਮੈਂ ਹਾਲੇ ਵੀ ਜਾਣੀ ਕਿ ਥਾਪੀ ਦੇ ਨਾਲ ਉਸ ਤਰ੍ਹਾਂ ਵੀ ਕੁੱਟ ਕੇ ਨਾ ਕੱਪੜੇ ਧੋਣੇ ਨਹੀਂ ਹੈਗੇ ਹੈ ਨਾ, ਵੀ ਤਾਂ ਕਰਕੇ। ਅਤੇ ਮੈਂ ਕੁਛ ਕੁ ਟਾਈਮ ਤੁਸੀਂ ਵੇਟ ਕਰੋ, ਆਪਾਂ ਤੁਹਾਡੇ ਨਾਲ ਜ਼ਰੂਰ ਉਹ ਵਾਲੀ ਵੀਡੀਓ ਸ਼ੇਅਰ ਕਰਾਂਗੇ, ਅਤੇ ਬਟ ਹਾਲੇ ਮੈਂ ਧੋਣੇ ਨਹੀਂ ਹੈਗੇ, ਤਾਂ ਕਰਕੇ ਮੈਂ ਹੁਣੇ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ। ਅਤੇ ਆਪਾਂ ਜ਼ਰੂਰ ਕਰਾਂਗੇ ਵੀਡੀਓ ਉਹ ਵਾਲੀ ਸ਼ੇਅਰ, ਹੱਥੀਂ ਕੱਪੜੇ ਧੋਣੇ ਥਾਪੇ ਦੇ ਨਾਲ, ਅਤੇ ਬਟ ਕੁਛ ਕੁ ਟਾਈਮ ਤੁਹਾਨੂੰ ਵੇਟ ਕਰਨੀ ਪਊਗੀ। ਅਤੇ ਬਾਕੀ ਹੈ ਨਾ ਹੁਣ ਵੀਡੀਓ ਪਾਉਣ ਦਾ ਵੀ ਇਸ ਤਰ੍ਹਾਂ ਸੀਗਾ ਵੀ ਮੈਂ ਹੁਣ ਬਹੁਤ ਮੇਰਾ ਗੈਪ ਪੈ ਗਿਆ ਹੈ ਨਾ, ਕਿਉਂਕਿ ਜਦੋਂ ਆਪਾਂ ਬੰਦ ਕਰ ਦਿੰਦੇ ਹਾਂ ਨਾ ਵਲੋਗ ਪਾਉਣੇ ਹੈ ਨਾ, ਫਿਰ ਉਹਨਾਂ ਹੀ ਚੈਨਲ ਡਾਊਨ ਹੋ ਜਾਂਦਾ ਆਪਣਾ। ਅਤੇ ਇਹ ਵੀ ਹੁਣ ਆਪਣਾ ਇੱਕ ਰੁਜ਼ਗਾਰ ਆ ਹੈ ਨਾ, ਇੱਕ ਕਮਾਈ ਦਾ ਸਾਧਨ ਬਣਿਆ ਹੋਇਆ, ਅਤੇ ਫਿਰ ਤਾਂ ਕਰਕੇ ਮਜਬੂਰੀ ਦੇ ਵਿੱਚ ਨਾ ਮੈਨੂੰ ਇੰਨੀ ਕੁ ਹੁਣ ਵੀਡੀਓ ਬਣਾਉਣੀ ਪੈਂਦੀ ਹੈ, ਵਲੋਗ ਪਾਉਣੇ ਪੈਂਦੇ ਆ। ਤਾਂ ਕਰਕੇ ਮੈਂ ਸ਼ੁਰੂ ਕਰਤੇ ਵਲੋਗ ਪਾਉਣੇ ਜਲਦੀ। ਅਤੇ ਹੈ ਨਾ ਕੋਈ ਵੀ ਆਪਣਾ ਕੰਮ ਹੁੰਦਾ ਹੈ ਨਾ, ਅਤੇ ਆਪਾਂ ਆਪਣਾ ਜਿਹੜਾ ਕਿੱਤਾ ਅਪਣਾ ਲੈਂਦੇ ਹਾਂ, ਫਿਰ ਆਪਾਂ ਉਹਨੂੰ ਛੱਡ ਨਹੀਂ ਸਕਦੇ, ਅਤੇ ਫਿਰ ਜਿਹੜਾ ਆਪਾਂ ਕਮਾਈ ਦਾ ਸਾਧਨ ਬਣਾਇਆ ਹੋਵੇ ਹੈ ਨਾ, ਫਿਰ ਉਹਨੂੰ ਤਾਂ ਬਿਲਕੁਲ ਵੀ ਨਹੀਂ ਛੱਡ ਸਕਦੇ। ਇਸ ਕਰਕੇ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਮੇਰੀ ਇੱਕ ਰਿਕੁਐਸਟ ਹੀ ਹੈ ਕਿ ਤੁਸੀਂ ਪਲੀਜ਼ ਚੈਨਲ ਨੂੰ ਸ਼ੇਅਰ ਕਰਿਆ ਕਰੋ, ਪਹਿਲਾਂ ਦੀ ਤਰ੍ਹਾਂ ਸਪੋਰਟ ਕਰੋ। ਅਤੇ ਹੁਣ ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਤੰਦਰੁਸਤੀ ਬਖਸ਼ੇ ਮਾਲਕ, ਅਤੇ ਆਪਾਂ ਪਹਿਲਾਂ ਦੀ ਤਰ੍ਹਾਂ ਹੀ ਤੁਹਾਡੇ ਨਾਲ ਵਲੋਗ ਜਿਹੜੇ ਉਹ ਸ਼ੇਅਰ ਕਰਦੇ ਰਹੀਏ।
ਤੇ ਹੁਣ ਲਓ ਜੀ, ਆਪਾਂ ਸਾਰੇ ਕੱਪੜੇ ਜਿਹੜੇ ਮਸ਼ੀਨ ਚੋਂ ਕੱਢ ਲਏ ਸੀਗੇ ਤੇ ਆਪਾਂ ਧੋ ਕੇ ਤੇ ਹੁਣ ਮਸ਼ੀਨ ਦੇ ਵਿੱਚ ਸੁਕਾ ਕੇ ਤੇ ਆਪਾਂ ਪਾ ਦਿੰਦੇ ਹਾਂ ਜੀ ਸੁੱਕਣੇ। ਤੇ ਉਸ ਤੋਂ ਬਾਅਦ ਫਿਰ ਮੈਂ ਲਾਉਂਗੀ ਝਾੜੂ ਪੋਚਾ। ਫਿਲਹਾਲ ਮੇਰਾ ਝਾੜੂ ਪੋਚਾ ਵੀ ਰਹਿੰਦਾ, ਝਾੜੂ ਪੋਚਾ ਲਗਾਉਂਗੀ, ਉਸ ਤੋਂ ਬਾਅਦ ਫਿਰ ਮੈਂ ਬਣਾਉਂਗੀ ਰੋਟੀ। ਤੇ ਅਰਸ਼ਨੂਰ ਤਾਂ ਚਲਿਆ ਗਿਆ ਸਕੂਲ, ਕਿਉਂਕਿ ਹੁਣ ਉਹਦੀ ਵੈਨ ਦਾ ਜਿਹੜਾ ਟਾਈਮ ਆ ਉਹ ਚੇਂਜ ਹੋ ਚੁੱਕਿਆ, ਕਿਉਂਕਿ ਪਹਿਲਾਂ ਉਹਦੀ ਵੈਨ ਨੌ ਵਜੇ ਆਉਂਦੀ ਸੀਗੀ ਤੇ ਬੜੀ ਮੌਜ ਬਣੀ ਸੀਗੀ, ਬਟ ਹੁਣ ਤਾਂ ਸਵਾ ਸੱਤ ਵਜੇ ਤੋਂ ਸਾਢੇ ਸੱਤ ਦੇ ਵਿੱਚ ਵਿੱਚ ਉਹਦੀ ਵੈਨ ਜਿਹੜੀ ਆ ਜਾਂਦੀ ਹੈ, ਕਿਉਂਕਿ ਜਿਵੇਂ ਜਿਵੇਂ ਮੌਸਮ ਬਦਲੀ ਜਾਊਗਾ ਉਵੇਂ ਉਵੇਂ ਵੈਨ ਦਾ ਟਾਈਮ ਵੀ ਚੇਂਜ ਹੋਈ ਜਾਊਗਾ, ਹੈ ਨਾ, ਵੀ ਗਰਮੀ ਹੋ ਜਾਂਦੀ ਹੈ ਤੇ ਵੈਨ ਜਲਦੀ ਆਇਆ ਕਰੂਗੀ। ਤੇ ਚਲੋ ਜੀ, ਸਾਰੇ ਕੱਪੜੇ ਜਿਹੜੇ ਆਪਾਂ ਧੋ ਲਏ। ਬਾਕੀ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਹੁਣ ਦੇਖੋ ਘਰ ਦੇ ਕੰਮ ਦੇ ਨਾਲ ਨਾਲ ਜਦੋਂ ਆਪਾਂ ਵਲੋਗਿੰਗ ਦਾ ਕੰਮ ਕਰਦੇ ਹਾਂ, ਹੈ ਨਾ, ਤਾਂ ਵਧੀਆ ਚਲੋ ਕਮਾਈ ਦਾ ਸਾਧਨ ਬਣਿਆ ਹੋਇਆ, ਮੈਨੂੰ ਤਾਂ ਵਧੀਆ ਲੱਗਦਾ। ਮੈਨੂੰ ਵੀ ਇਸ ਤਰ੍ਹਾਂ ਹੁੰਦਾ ਵੀ ਇਹ ਕੰਮ ਠੀਕ ਆ, ਹੈ ਨਾ, ਸਾਰੀਆਂ ਭੈਣਾਂ ਨੂੰ ਕਰਨਾ ਚਾਹੀਦਾ। ਦੋ ਚਾਰ ਪਸ਼ੂ ਰੱਖ ਲਓ, ਨਾਲ YouTube ਦਾ ਕੰਮ ਕਰੋ, ਹੈ ਨਾ, ਕਿਉਂਕਿ ਜੇ ਆਪਾਂ ਕਰਾਂਗੇ ਨਾ ਸ਼ਰਮ, ਤਾਂ ਕਹਿੰਦੇ ਹੁੰਦੇ ਆ ਇੱਕ ਕਹਾਵਤ ਆ ਵੀ ਜੇ ਜਿਹਨੇ ਕੀਤੀ ਸ਼ਰਮ ਤੇ ਉਹਦੇ ਫੁੱਟੇ ਕਰਮ। ਹਾਂ, ਸ਼ਰਮ ਕਰੋ ਪਰ ਮਾੜੇ ਕੰਮ ਦੀ ਕਰੋ, ਇਹ ਚੰਗੇ ਕੰਮ ਦੀ ਕੋਈ ਸ਼ਰਮ ਨਹੀਂ ਹੈਗੀ। ਮਿਹਨਤ ਦਾ ਕੋਈ ਮਿਹਣਾ ਨਹੀਂ ਹੈਗਾ, ਹੈ ਨਾ। ਮਿਹਨਤ ਕਰੋ ਅਤੇ ਆਪਣੇ ਪਰਿਵਾਰ ਦਾ ਜਿਹੜਾ ਸਹਾਰਾ ਬਣੋ, ਹੈ ਨਾ। ਹਾਂਜੀ, ਪਹਿਲਾਂ ਪਹਿਲਾਂ ਜਦੋਂ ਆਪਣਾ ਨਵਾਂ ਨਵਾਂ ਕੰਮ ਹੁੰਦਾ ਨਾ, ਆਪਾਂ ਨੂੰ ਪਹਿਲਾਂ ਪਹਿਲਾਂ ਝਿਜਕ ਆਉਂਦੀ ਹੈ, ਕੈਮਰੇ ਦੇ ਸਾਹਮਣੇ ਬੋਲਣਾ ਔਖਾ ਲੱਗਦਾ, ਬਟ ਫਿਰ ਉਸੇ ਤਰ੍ਹਾਂ ਹੀ ਆਪਣੀ ਜਿਹੜੀ ਆਦਤ ਬਣ ਜਾਂਦੀ ਹੈ, ਹੈ ਨਾ। ਕਈ ਤਾਂ ਇਸ ਤਰ੍ਹਾਂ ਵੀ ਹੈਗਾ ਵੀ ਜਿਵੇਂ ਗੋਹਾ ਚੱਕਣ ਤੋਂ ਵੀ ਕਹਿੰਦੇ ਵੀ ਸ਼ਰਮ ਆਉਂਦੀ ਆ, ਪਰ ਨਹੀਂ ਜੀ, ਆਪਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ ਹੁੰਦੀ। ਕਹਿੰਦੇ ਹੁੰਦੇ ਮਿਹਨਤ ਕਰਕੇ ਆਪਣਾ ਪਰਿਵਾਰ, ਆਪਣਾ ਘਰ-ਬਾਰ ਚੱਲੇ ਤਾਂ ਉਹਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ। ਜਿੱਥੇ ਸ਼ਰਮ ਕਰਨੀ ਉੱਥੇ ਕਰੋ, ਮਾੜੇ ਕੰਮਾਂ ਤੋਂ ਰੋਕ ਰੱਖੋ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. ਹਾਂਜੀ, ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.